ਮੈਂ ਨਹੀਂ ਜਾਣਾ ਹੀ ਆਵਾਂ ਇਹਨਾਂ ਦੇ ਅੱਜ ਫੇਰ। ਕਿੱਧਰ ਗਈ ਨੀ ਕਿਰਨਾ? ਨੀ ਕਿਰਨਾ, ਕੀ ਕਰੀ ਜਾਂਦੀ ਆ?
ਆ ਤੇ ਮਾਸੀ ਸਬਜ਼ੀ ਧਰਦੀ ਸੀਗੀ।
ਸਬਜ਼ੀ ਧਰੀ ਜਾਂਦੀ ਸੀ?
ਹਾਂ, ਹੋਰ ਸਤਿ ਸ਼੍ਰੀ ਅਕਾਲ ਮਾਸੀ।
ਹੋਰ ਦੱਸ। ਸਤਿ ਸ੍ਰੀ ਅਕਾਲ ਜੀ, ਵਸਦੀ ਰਹਿ।
ਕਿਵੇਂ ਆ? ਠੀਕ ਆ?
ਠੀਕ ਆ, ਵਧੀਆ, ਤੂੰ ਦੱਸ ਕਿਵੇਂ ਆ ਗਈ?
ਵਧੀਆ, ਲੈ ਮੰਜਾ ਡਾਵਾਂ ਬਹਿ ਜੀ।
ਬਹਿੰਦੀ ਤਾਂ ਮੈਂ ਹੈ ਨਹੀਂ, ਮੈਂ ਤਾਂ ਫਿਰ ਹਜੇ ਫਿਰ ਤੂੰ ਵੀ ਚੇਪੀਆਂ ਲੱਗੀਆਂ ਨਹੀਂ ਹਜੇ ਕਿੱਥੇ, ਹਜੇ ਤਾਂ ਫਿਰ ਮੈਂ ਤਾਂ ਪਰਸੋਂ ਹੀ ਲਵਾ ਕੇ ਆਈ ਸੀਗੀ।
ਕਿਉਂ? ਅੱਛਾ, ਲਾਈਆਂ ਨਹੀਂ ਫਿਰ? ਅੱਛਾ, ਫਿਰ ਬੈਠਣਾ ਤਾਂ ਹੈ ਨਹੀਂ ਹਜੇ।
ਬੈਠਣਾ ਤਾਂ ਹੈ ਨਹੀਂ, ਉਦੋਂ ਵੀ ਮੈਂ ਤੈਨੂੰ ਦੱਸਿਆ ਸੀ, ਉਦੋਂ ਤਾਂ ਮੈਂ ਲਵਾ ਕੇ ਆਈ ਸੀਗੀ। ਤੈਨੂੰ ਆਖਿਆ ਸੀ ਵੀ ਬੈਠਣਾ ਨਹੀਂ ਹੈਗਾ, ਦੇਖ ਹੁਣ 2 ਦਿਨ ਹੋਰ ਰਹਿ ਗਏ।
ਹੂੰ।
ਮੈਂ ਕਿਹਾ ਚੱਲ ਹੁਣ ਕੱਲ੍ਹ ਦਾ ਦਿਨ ਹੋਰ ਰੱਖ ਲੈਣੀ ਹੈਗੀ, ਫਿਰ 5 ਦਿਨ ਕਿਹਾ ਸੀਗਾ, 5 ਦਿਨਾਂ ਤੋਂ ਫਿਰ ਲਹਾ ਆਵਾਂਗੇ ਦੇਖ।
ਅੱਛਾ। ਅੱਛਾ, ਮੈਂ ਕਿਤੇ ਲਾਤੀਆਂ ਹੋਣਗੀਆਂ ਵੀ ਹੁਣ ਤਾਂ ਹੀ ਪਰਹੇਜ ਕਰੂ ਡਾਕਟਰ, ਮੈਂ ਕਿਤੇ ਹੁਣ ਤਾਂ ਬਸ।
ਹਾਂ, ਨਾ ਲਾਈਆਂ ਨਹੀਂ ਹਜੇ ਤਾਂ, ਫਿਰ 5 ਦਿਨ ਤਾਂ ਹੋਏ ਨਹੀਂ ਹਜੇ।
ਅੱਛਾ।
ਹੋਰ ਦਾਲ ਧਰੀ ਜਾਂਦੀ ਆ ਹੈਂ।
ਹੋਰ ਦਾਲ ਵੀ ਧਰਦੀ ਸੀਗੀ ਹੋਰ।
ਮੈਂ ਤੇ ਹੌਲ ਜਿਹਾ ਉੱਠਿਆ, ਮੈਂ ਆਖਿਆ ਲੈ, ਮੈਂ ਕਿਹਾ ਮੈਂ ਤਾਂ ਜਾ ਕੇ ਆਉਣੀ ਆਂਗੀ ਉਹਦੇ ਕੋਲੇ। ਮੈਂ ਕਿਹਾ ਪਰਸੋਂ ਗਈ ਸੀ, ਕੱਲ ਤਾਂ ਮੈਥੋਂ ਆਇਆ ਨਹੀਂ ਗਿਆ, ਕੱਲ ਤਾਂ ਮੈਂ ਸਾਰਾ ਦਿਨ ਪਈ ਰਹੀ।
ਚੱਲ ਵਧੀਆ ਹੋ ਗਿਆ ਆ ਗਈ। ਮੈਂ ਤਾਂ ਆਪ ਸੀਗਾ, ਮੈਂ ਕਿਤੇ ਕੱਲ ਆਵੇਂਗੀ ਬਸ, ਮੈਂ ਡੀਕ ਡੀਕ ਕੇ ਬਹਿ ਗਈ, ਮੈਂ ਮਾਸੀ ਕੰਮ ਤੇ ਨਹੀਂ ਹੂੰ।
ਕਿਹਾ ਤਾਂ ਤੈਨੂੰ ਮੈਂ ਹੈਗਾ ਤੀ, ਮੈਂ ਕਿਹਾ ਮੈਂ ਆਉਂਗੀ, ਫਿਰ ਮੈਂ ਇੱਥੋਂ ਚਲ ਆਇਆ ਹੀ ਨਹੀਂ ਗਿਆ, ਉੱਥੇ ਡਿੱਗੀ ਪਈ ਰਹੀ ਬਸ। ਉਹਦੇ ਤਾਂ ਪੱਖੇ ਨੇ, ਤੈਨੂੰ ਪਤਾ ਉੱਠਣੇ ਨਹੀਂ ਦਿੰਦੇ ਹੈਗੇ, ਫਿਰ ਪੈਰਾਂ ਨੇ ਉੱਠੇ ਨਹੀਂ ਜਾਂਦਾ ਹੈਗਾ, ਪੱਖਾਂ 'ਚ ਭੁੱਕੀ ਜੀ ਹੋ ਜਾਂਦੀ ਹੈ।
ਇਹ ਤਾਂ ਹੈਗਾ। ਹੂੰ।
ਦਾਲ ਧਰਦੀ ਆ, ਕਾਹਦੀ ਧਰੀ ਜਾਂਦੀ ਆ?
ਹੋਰ ਮੈਂ ਕੜੀ ਬਣਾਉਂਦੀ ਸੀ ਅੱਜ।
ਖੜੀ ਸਬਜ਼ੀ ਚੱਲ ਬਣਾ ਲਾ ਵਧੀਆ, ਚੱਲ ਮੈਂ ਤਾਂ ਖੜੀ ਐ ਐਵੇਂ ਬਣਾ ਲਾ ਰੋਟੀ ਟੁੱਕ ਤਾਂ ਤੂੰ ਆਪਦਾ ਬਣਾ ਲਾ, ਦਾਲ ਪਾਣੀ ਦਾ ਕਵੇਲਾ ਕਰ ਲੇਂਗੀ।
ਕੋਈ ਨਹੀਂ, ਬਣਾ ਲੂੰਗੀ ਮੈਂ, ਬਣਾ ਲੂੰਗੀ ਕੋਈ ਨਹੀਂ, ਕੜੀ ਬਣਾ ਲਿਆ।
ਤੇ ਜਾਣਾ ਹੋਊ ਮੁੰਡੇ ਨੇ ਫਿਰ ਹੈਂ।
ਹੋਰ ਜਾਣਾ ਸੀਗਾ ਬਸ, ਮੈਂ ਚੱਲ ਜਲਦੀ ਜਲਦੀ ਬਣਾ ਦੇਵਾਂ, ਹੋਰ ਕੀ ਹੈਗਾ।
ਹਾਂ ਚੱਲ ਚੰਗਾ ਹੋਇਆ, ਵਧੀਆ ਬਣਾ ਲੇਂਗੀ। ਤੇ ਤੈਨੂੰ ਮੈਂ ਗੱਲ ਦੱਸਦੀ ਆ ਇੱਕ, ਹਾਂ ਬਾਹਰ ਭੇੜ ਕੇ ਰੱਖਿਆ ਕਰ।
ਹਾਂ। ਹੂੰ। ਕਿਉਂ, ਕੀ ਹੋ ਗਿਆ?
ਹੋ ਗਿਆ ਕਿ ਤੈਨੂੰ ਹੁਣ ਪਤਾ ਹੀ ਨੀ ਲੱਗਦਾ ਚੋਰੀਆਂ ਕਿਵੇਂ ਹੋਈ ਜਾਂਦੀਆਂ ਨੇ?
ਚੋਰੀਆਂ ਤਾਂ ਹੁਣ ਹੋਈ ਜਾਂਦੀਆਂ ਰੋਜ਼ ਹੀ ਰੋਜ਼ ਵਾਂਗੂ ਰਸਮਟਾਂ ਹੁੰਦੀਆਂ ਨੇ।
ਫਿਰ ਕੱਲੀ ਕਤੱਲੀ ਰਹਿਣੀ ਆ, ਬਾਹਰ ਭੇੜ ਕੇ ਰੱਖਿਆ ਕਰ।
ਹੁਣ ਤਾਂ ਮਾਸੀ ਭੇੜ ਕੇ ਰੱਖਦੀ ਆ, ਪਹਿਲਾਂ ਨਹੀਂ ਭੇੜਦੀ ਸੀਗੀ।
ਫੇਰ ਤੈਨੂੰ ਮੈਂ ਉਹਦੇ ਵੀ ਦੱਸ ਕੇ ਗਈ ਸੀ, ਦੇਖੋ ਮੁੰਡੇ ਦਾ ਫੋਨ ਲੈ ਕੇ ਤੇ ਖੋ ਕੇ ਹੈ ਨੀ, ਦੇਖ ਮੁੜ ਕੇ ਫੋਨ ਹੈ ਕਿਤੇ ਤੇ ਨਾਲੇ ਕੋਈ ਹਨੇਰਾ ਨਹੀਂ ਤੀ ਹੈਗਾ, ਟਾਈਮ ਹੀ ਤੀ 8 ਕੁ ਦਾ ਟਾਈਮ ਸੀਗਾ, 8:30 ਦਾ।
ਹੋਰ ਹੁਣ ਤਾਂ ਜਿੱਦਾਂ ਮੈਨੂੰ ਆਹ ਪਤਾ ਜਿਹਾ ਲੱਗਿਆ ਗਾ। ਹੂੰ, ਉਹ ਤਾਂ ਲੈ ਗਏ ਸੀਗੇ। ਹੂੰ। ਉਹ ਤਾਂ ਵਾਲੇ ਪਏ ਵੀ ਨਹੀਂ ਸੀਗੇ, ਤੁਰੇ ਫਿਰਦੇ ਸੀਗੇ, ਉਹਦੀ ਲੈ ਗਿਆ ਸੀ ਉਹ ਤਾਂ।
ਹਾਂ ਤੇ ਫੇਰ ਇਹ ਤਾਂ ਕਹਿੰਦੇ ਚੋਰੀਆਂ ਹੋਈਆਂ ਨੇ ਉਧਰ।
ਹੋਰ ਹੁਣ।
ਦੇਖ ਤੂੰ ਮੈਨੂੰ ਲੱਗਦਾ ਉਦੋਂ ਆਈ ਨਹੀਂ ਤੀ, ਉਧਰ ਤਾਂ ਆਈ ਆ, ਉਧਰ ਪਿੰਡ 'ਚ ਘਰ ਆ ਉਹਨਾਂ ਦਾ, ਨਾਲੇ ਪਿੰਡ 'ਚ ਘਰ ਅਗਲਾ ਕਹਿ ਦਿੰਦਾ ਲੈ ਪਿੰਡ 'ਚ ਘਰ ਆ, ਡਰ ਹੀ ਨਹੀਂ ਕੋਈ ਹੈਗਾ ਪਿੰਡ 'ਚ ਘਰ ਤਾਂ ਕਹਿ ਦਿੰਦੇ ਨੇ, ਬਾਹਰਲਿਆਂ ਨੂੰ ਡਰ ਆਗਾ।
ਹੂੰ। ਹੂੰ।
ਤੇ ਪਿੰਡ 'ਚ ਵੀ ਦੇਖੋ ਜੀ, ਉਹ ਦੁਪਹਿਰੇ ਦਿਨੇ 2:30 3 ਵਜੇ ਦਰਵਾਜ਼ਾ ਜਾਤੀ ਬਾਹਰ 'ਚ ਬਾਹਰ ਖੋਲ ਕੇ ਬਹਿ ਗਈ, ਬੈਠੀ ਦੀਆਂ ਤੇ ਖਿੱਚ ਕੇ ਦੋਨੇ ਕੰਨਾਂ ਦੀਆਂ ਵਾਲੀਆਂ ਤੇ ਲਹੂ ਲਹਾਨ ਕਰਕੇ ਤੇ ਬਾਹਰ।
ਹੂੰ। ਅੱਛਾ ਕਿ ਸਾਨੂੰ ਤਾਂ ਨਹੀਂ ਪਤਾ ਹੈਗਾ ਫਿਰ।
ਹੋਰ ਤੂੰ ਤਾਂ ਉਦੋਂ ਆਈ ਨਹੀਂ, ਫਿਰ ਤੂੰ ਤਾਂ ਆਈ ਨਹੀਂ ਤੀ ਉਦੋਂ, ਹੁਣ ਤੂੰ ਆਈ ਨਹੀਂ ਤੀ।
ਹਾਂ, ਸਾਨੂੰ ਤਾਂ ਨਹੀਂ ਪਤਾ ਪਤਾ ਸਾਨੂੰ ਤਾਂ ਆਹ ਪਤਾ ਸੀ ਬਾਬੇ ਨੇ ਅਨਾਉਂਸਮੈਂਟ ਕੀਤੀ ਸੀ, ਉਹ ਤਾਂ ਕਹਿੰਦਾ ਵੀ ਚੋਰ ਫਿਰਦੇ ਆ, ਕਹਿੰਦਾ ਕਿਸੇ ਦੇ ਡਲੇ ਮਾਰ ਗਏ, ਕਦੇ ਕੀ ਹੋਇਆ, ਕਦੇ ਕੀ ਹੋ ਗਿਆ ਕਹਿੰਦਾ।
ਮੈਂ ਤਾਂ ਫਿਰਦੇ ਨੇ, ਬਹੁਤ ਫਿਰਦੇ ਨੇਗੇ। ਹੋਰ ਆਪਦਾ ਬਾਹਰ ਭੇੜ ਕੇ ਰੱਖਿਆ, ਅਸੀਂ ਤਾਂ ਆਪ ਬਾਹਰ ਡਾ ਕੇ ਰੱਖ ਦਿਆਂਗੇ ਭਾਈ, ਬਾਹਰ ਨਹੀਂ ਇੰਨਾ ਨਿਕਲਦੇ ਹੈਗੇ, ਸਭ ਦਿਨ ਆਪਦਾ ਬਾਹਰ ਡਾ ਕੇ ਰੱਖ ਦਿਆਂਗੇ।
ਉਧਰ ਮੈਂ ਤਾਂ ਬਾਹਰ ਭੇੜਨ ਲੱਗ ਗਈ ਹੋਰ ਹੁਣ।
ਤੇ ਚਾਰ ਭਾਂਡੇ ਨੇ ਮਸਾਂ ਬਣਦੇ ਨੇ, ਗਰੀਬ ਬੰਦੇ ਨੂੰ ਤਾਂ ਇਹੀ ਬਣਾਉਣੇ ਔਖੇ ਨੇਗੇ।
ਹੂੰ। ਹੋਰ ਹੁਣ।
ਹੋਰ ਤੇ ਕਿੰਨੀਆਂ ਚੋਰੀਆਂ ਹੋਈ ਜਾਂਦੀਆਂ ਨੇ।
ਪਹਿਲਾਂ ਤਾਂ ਮੈਂ ਵੀ ਹੁਣ ਜਦੋਂ ਪਹਿਲਾਂ ਪਤਾ ਨਹੀਂ ਸੀਗਾ ਹਲੇ ਚੋਰੀਆਂ ਹੁੰਦੀਆਂ, ਮੰਗਤ ਵਾਲੇ ਆਉਂਦੇ ਸੀ, ਮੈਂ ਤਾਂ ਆਪ ਕੋਈ ਆਟਾ ਲੈਣਾ ਕੋਈ ਪਾ ਦਿੰਦੀ ਦੁਪਹਿਰੇ। ਮੈਂ ਨਾ 10 11 ਵਜੇ ਹੋਰ ਹਨਾ, 10 11 ਵਜੇ ਨੂੰ ਮੈਂ ਕੰਮ ਕੁੰਮ ਕਰਕੇ ਮੈਂ ਆਹੀ ਬਾਹਰ ਨਿਬੇੜਦੀ ਸੀਗੀ, ਆਹੀ ਮੈਂ ਲਾ ਕੇ ਰੱਖ ਲੈਂਦੀ, ਮੈਂ ਕਿਹਾ ਕੌਣ ਆਉਂਦਾ ਹੁਣ, ਚੱਲ ਪੈ ਜਾਂਦੀ ਆ, ਮੈਂ ਕਿਹਾ 10 ਮਿੰਟ।
ਮੰਗਤਿਆਂ ਨੂੰ ਵੀ ਨਾ ਆਟਾ ਪਾਇਆ ਕਰ।
ਤੇ ਹੁਣ ਮੈਂ ਤਾਂ ਕੀ ਕਰਦੀ ਹਾਂ, ਹੁਣ ਮੈਂ 10 11 ਵਜੇ ਨੂੰ ਕੰਮ ਕੁੰਮ ਨਿਬੇੜ ਕੇ ਨਾ ਮੈਂ ਤਾਂ ਬਾਹਰ ਲਾ ਦਿੰਦੀ ਆ ਆਪਦਾ। ਹੋਰ।
ਮੰਗਤਿਆਂ ਨੂੰ, ਮੰਗਤਿਆਂ ਦੀ ਗੱਲ ਹੋਰ ਸੁਣ ਲੈ ਇੱਕ। ਮੰਗਤਿਆਂ ਦੇ ਤਾਂ ਨਾ ਆ ਜਾਂਦੀਆਂ ਨੇ ਬੁੜੀਆਂ ਮੰਗਣ, ਤੇ ਆ ਕੇ ਨੀ ਮੈਨੂੰ ਰੋਟੀ ਦੇ ਦੇ, ਨੀ ਮੈਨੂੰ ਚਾਹ ਜੇ ਕਰੀ ਆ ਚਾਹ ਦੇ ਦੇ, ਤੇ ਐਂ ਲੱਗ ਜਾਂਦੇ ਨੇ ਕਰਨ ਬਹਿ ਜਾਂਦੀਆਂ ਨੇਗੀਆਂ। ਫੇਰ ਫੋਨ ਲਾ ਲੈਂਦੀਆਂ ਨੇ, ਲੈ ਮੇਰੇ ਤਾਂ ਸਾਹ ਔਖਾ ਹੋਈ ਜਾਂਦਾ ਆ, ਜਮਾਂ ਅਗਲੇ ਨੂੰ ਨਾਲੇ ਯਕੀਨ ਦਵਾ ਦਿੰਦੀਆਂ ਨੇਗੀਆਂ।
ਕਰਦੀਆਂ ਤਾਂ ਹੀ
ਹਾਂ, ਫੋਨ ਕਰ ਲੈਂਦੀਆਂ ਨੇਗੀਆਂ, ਫੋਨ ਕਰਕੇ ਫੋਨ ਤੇ ਕਹਿ ਦਿੰਦੀਆਂ ਨੇ ਮੇਰੇ ਕੋਲ ਗੋਲੀਆਂ ਤਾਂ ਹੈਗੀਆਂ ਨੇਗੀਆਂ ਤੇ ਕੈਪਸੂਲ ਹੈ ਨੀ ਗੇ, ਕੈਪਸੂਲ ਮੁੱਕੇ ਪਏ ਨੇਗੇ, ਕੈਪਸੂਲ ਹੈ ਨੀ ਗੇ। ਐਂ ਬਣਾ ਦਿੰਦੀਆਂ ਨੇਗੀਆਂ, ਬੰਦਿਆਂ ਨੂੰ ਤਾਂ ਕੈਪਸੂਲ ਬਣਾ ਦਿੰਦੀਆਂ ਨੇ, ਬੁੜੀਆਂ ਨੂੰ ਗੋਲੀਆਂ ਬਣਾ ਦਿੰਦੀਆਂ ਨੇ। ਉਹ ਬੰਦਿਆਂ ਨੂੰ ਐਂ ਕਹਿ ਦਿੰਦੀਆਂ ਨੇਗੀਆਂ ਤੇ ਫੋਨ ਤੇ ਵੀ ਘਰੇ ਬੁੜੀਆਂ ਹੈਗੀਆਂ ਨੇ ਇਹਨਾਂ ਦੇ, ਵੀ ਬੰਦੇ ਹੈ ਨੀ ਗੇ।
ਉਹਨਾਂ ਨੇ ਗੱਲ ਬਣਾਈ ਹੁੰਦੀ ਆ।
ਗੱਲ ਬਣਾਈ ਹੁੰਦੀ ਆ, ਐਂ ਠੱਗ ਕੇ ਲੈ ਜਾਂਦੀਆਂ ਨੇਗੀਆਂ। ਤਾਂ ਇਹ ਕੋਈ ਆਈ ਜਾਵੇ ਮਾੜਾ ਮੰਗਤਾ, ਮੈਂ ਤਾਂ ਤੈਨੂੰ ਉਹਦੇ ਵੀ ਦੱਸਿਆ ਹੈਗਾ, ਮੈਂ ਤਾਂ ਪੁੱਤ ਤੈਨੂੰ ਆਪਦੀ ਬਣਾ ਕੇ ਦੇ ਹਰੇਕ ਗੱਲ ਤੈਨੂੰ ਆਪਦੀ ਬਣਾ ਕੇ ਕਹਿੰਦਾ, ਮੈਨੂੰ ਤਾਂ ਬਗਾਨੀ ਲੱਗਦੀ ਨਹੀਂ ਹੈਗੀ, ਤੈਨੂੰ ਚੰਗੇ ਰਾਹ ਹੀ ਪਾਉਂਦੀ।
ਨਾ ਬਸ ਮੈਂ ਤਾਂ ਖੋਲਦੀ ਇੱਕ ਉਧਰ ਮੇਰੀ ਮੰਮੀ ਫੋਨ ਕਰ ਦਿੰਦੀ ਆ, ਕਹਿੰਦੀ ਚੋਰੀਆਂ ਚਾਰੀਆਂ ਹੋਈ ਜਾਂਦੀਆਂ, ਕੱਲੀ ਕੱਲੀ ਰਹਿੰਦੀ ਆ, ਬਾਹਰ ਬੂਰ ਨਾ ਖੋਲਿਆ ਕਰਦੇ ਨੇ ਕੋਈ।
ਮੈਂ ਵੀ ਤੈਨੂੰ ਇਹੀ ਕਹਿੰਦੀ ਵੀ ਬਾਹਰ ਖੋਲਿਆ ਨਾ ਕਰ, ਤੇ ਆਪਦਾ ਦੇਖ ਕੇ ਭਾਈ ਬਾਹਰ ਖੋਲਿਆ ਕਰ, ਨਹੀਂ ਖੋਲਿਆ ਨਾ ਕਰ ਦਿਨੇ ਦੁਪਹਿਰ
ਤੇ ਮੈਂ ਤਾਂ ਫਿਰ ਖੋਲਦੇ ਨਹੀਂ ਜੇ ਕੋਈ ਆਉਂਦਾ ਹੁੰਦਾ ਜਾਂ ਮੈਂ ਕੋਠੇ ਜਾ ਕੇ ਦੇਖ ਆਉਣੀ ਹੈਗੀ, ਇੱਥੋਂ ਵਧੀਆ ਦੀਂਦਾ ਆਪਣੀ ਸਾਰੀ ਗਲੀ, ਤੇ ਜਾਂ ਇੱਧਰ ਦੀ ਸਾਡੀ ਖਿੜਕੀ ਆ,
ਤਾਂ ਚਲੋ ਕੈਮਰਾ ਲੱਗਿਆ ਗਾ, ਊਂ ਤਾਂ ਕੈਮਰਾ ਲੱਗਿਆ ਫਿਰ ਇਹਦੀ ਵੀ।
ਇਹ ਚ ਵੀ ਪਰ ਆਇਆ ਜਿਹੜੀ ਤੇ ਬਸ ਚਲਾਉਣ ਵਾਲੇ ਰਹਿੰਦੇ ਸੀਗੇ ਇਹ, ਤੇ ਨਹੀਂ ਫੋਨ ਤੇ ਲਾ ਲੈਂਦੀ ਆ, ਉਦੋਂ ਤਾਂ ਬੰਦਾ ਟੱਪ ਜਾਂਦਾ ਗਾ ਫਿਰ।
ਚਲ ਪਤਾ ਤਾਂ ਲੱਗ ਜਾਂਦਾ ਗਾ, ਪਤਾ ਤਾਂ ਲੱਗ ਜਾਂਦਾ ਗਾ ਕੈਮਰਾ ਲੱਗਿਆ ਦਾ।
ਨਹੀਂ ਆ
ਕਰ ਲਾ ਦਾਲ ਪਾਣੀ ਬਣਾ ਲਾ ਤੂੰ, ਮੈਂ ਤਾਂ ਖੜੀ ਖੜੀ ਆ ਗਈ। ਮੈਂ ਆਖਿਆ, ਮੈਂ ਕਿਹਾ ਚੱਲ ਮੈਂ ਤਾਂ ਜਾ ਆਉਂਦੀ ਆ 2 ਮਿੰਟ, ਮੈਂ ਕਿਹਾ ਚੱਲ ਉਹਦੇ ਕੋਲੇ ਨਹੀਂ ਗਈ ਨਹੀਂ, ਮੈਂ ਕਿਹਾ ਕੱਲ ਮੈਥੋਂ ਜਾਇਆ ਹੀ ਨਹੀਂ ਗਿਆ ਹੈਗਾ। ਮੈਂ ਕਿਹਾ ਚੱਲ ਮੈਂ ਹੁਣ ਖੜੀ ਖੜੀ ਮੈਂ
ਕਿੱਧਰ ਆਉਣੀ ਆ ਹੁਣ ਚੇਪੀਆਂ ਆਈਆਂ?
ਚੇਪੀਆਂ ਤਾਂ ਹਜੇ ਦੋ ਆ, ਤੁਹਾਡਾ ਮੁੰਡਾ ਦੇਖੀ ਲੈਟਰਿੰਗ ਕਰ ਗਿਆ।
ਹੋਰ ਆਈਂ ਕਰਦਾ
ਉਹ ਫਿਰਦਾ ਵਾ। ਉਹ ਫਿਰਦਾ, ਦੱਸ ਦਿਆ ਕਰ ਵੀ ਮੈਂ ਲੈਟਰਿੰਗ ਆਉਂਦੀ ਆ।
ਦੱਸ ਰਿਹਾ ਤਾਂ ਹੈਗਾ, ਅੱਜ ਵੈਸੇ ਖੇਡ ਲੱਗ ਗਿਆ ਹੁਣ।
ਲੈ ਖੜੀ ਖੜੀ ਜੇ ਕੋਈ ਮੇਰੇ ਕਰਾਉਣ ਵਾਲਾ, ਤੇਰਾ ਲੇਟ ਹੋ ਜਾਏਗੀ ਤੂੰ ਰੋਟੀ ਟੁੱਕ।
ਕੋਈ ਨਹੀਂ ਮਾਸੀ, ਕਰ
ਹੈਂ, ਮੈਂ ਕਰ ਦਿੰਦੀ ਆ ਖੜੀ ਖੜੀ, ਜੇ ਤੇਰਾ ਕੋਈ ਕੰਮ ਕਰਨ ਵਾਲਾ ਗਾ।
ਤੇਰਾ ਬੇਸਣ ਜਿਹਾ ਘੋਲ ਦੇ ਮਾੜਾ ਜਿਹਾ।
ਲੈ ਘੋਲ ਦਿੰਦੀ ਆ, ਤੂੰ ਉਹ ਮੁੰਡੇ ਨੂੰ ਚੱਕ ਲਾ, ਧੋ ਦੇ ਸਾਹ ਇਹਨੂੰ ਉਹ ਕਰ ਲਾ, ਧੋ ਦੇ, ਮੈਂ ਤੇਰਾ ਬੇਸਣ ਘੋਲ ਦਿੰਦੀ ਹੈਗੀ। ਲੈ ਖੜੀ ਖੜੀ। ਚੱਲ ਇੰਨਾ ਕੁ ਜਿੰਨਾ ਕੁ ਜੋਗਰੇ ਹੈਗੇ ਓਨਾ ਕੁ ਸਾਡੇ ਤਾਂ ਘਰ ਹੈਗੀਆਂ ਨੇ ਕਰਨ ਵਾਲੀਆਂ, ਕਰੀ ਜਾਂਦੀਆਂ ਨੇ ਕੰਮ।
ਬਸ ਖੜੀ ਖੜੀ ਕਰ।
ਉਹ ਤਾਂ ਦੋ ਜਣੀਆਂ ਨੇ ਹੁਣ ਕਰ ਲੈਂਦੀਆਂ ਨੇਗੀਆਂ। ਚੱਲ ਖੜੀ ਖੜੀ ਤੇਰਾ ਬੇਸਣ ਘੋਲ ਦਿੰਦੀ ਆ। ਤੂੰ ਮੁੰਡਾ ਧੋ ਲੈ ਇੰਨੇ। ਸਾਰਾ ਹੀ ਪਾ ਦਾਂ? ਸਾਰਾ ਪਾਤਾ ਮੈਂ ਤਾਂ।
ਸਾਰੇ ਪਾ ਦੇ ਮਾਸੀ ਹੋਰ।
ਕੀ ਬਣਾਵੇਂਗੀ ਨਾਲ? ਚੌਲ ਚੂਲ ਬਣਾਵੇਂਗੀ?
ਹਾਂ, ਚੌਲ ਹੀ ਬਣਾਉਣੇ ਸੀਗੇ ਨਾਲ ਦੇ ਮਾਸੀ।
ਕੜ੍ਹੀ ਨਾਲ ਤਾਂ ਫਿਰ ਮੈਂ ਕਿਹਾ ਚੌਲ ਵਧੀਆ ਲੱਗਦੇ ਨੇ ਫਿਰ।
ਚਲ ਹੁਣ ਮੈਂ ਕੁੜੇ ਬੇਸਣ ਤਾਂ ਦਿੱਤਾ ਤੇਰਾ ਘੋਲ ਮੈਂ ਹੁਣ। ਲੈ ਤੜਕਾ, ਉਹ ਕੜਾਈਆ ਵੀ ਧਰ ਲਿਆ, ਇੱਥੇ ਪਿਆ ਸੀਗਾ, ਮੈਂ ਧਰ ਹੀ ਲੈਤਾ ਚੱਕ ਕੇ ਕੜਾਈਆ ਵੀ। ਤੇ ਤੇਰਾ ਤੜਕਾ ਵੀ ਲਾ ਹੀ ਦਿੰਨੀ ਆ, ਚੱਲ ਖੜੀ ਖੜੀ ਜਿੰਨੇ ਕੁ ਜੋਗਰੀ ਹੈਗੀ ਓਨਾ ਕੁ ਤਾਂ ਕਰ ਹੀ ਦਿੰਨੀ ਆ ਕੰਮ। ਕਿੱਧਰ ਭੱਗ ਗਈ ਨੀ? ਮੁੰਡਾ ਤਾਂ ਇੱਧਰ ਹੀ ਘੋਲ ਤਾਂ ਬੇਸਣ, ਤੜਕਾ ਵੀ ਤੇਰਾ ਮੈਂ ਤਾਂ ਲਾ ਦਿੰਨੀ ਆ, ਮੈਂ ਕਿਹਾ ਲਾਉਣ ਲੱਗ ਗਈ ਮੈਂ ਤਾਂ, ਹਾਂ।
ਘੋਲ ਤਾਂ ਬੇਸਣ ਵਾਸਤੇ। ਚੱਲ।
ਮੈਂ ਕਿਹਾ ਚੱਲ ਲਾ ਦਿੰਨੀ ਆ ਹੋਰ, ਮੈਂ ਕਿਹਾ ਚੱਲ ਤੂੰ ਆਟਾ ਗੁੰਨ ਲਾ ਜੇ ਗੁੰਨਣਾ ਹੈਗਾ।
ਆਟਾ ਵੀ ਗੁੰਨਦੇ।
ਹੈਂ? ਆਟਾ ਗੁੰਨ ਲਾ ਤੇ ਆਹ ਤੜਕਾ ਤੇਰਾ ਮੈਂ ਲਾ ਦਿੰਨੀ ਹੈਗੀ। ਤੇ ਲਾ ਕੇ ਤੜਕਾ ਭਾਈ ਆਪਦੀ ਰੋਟੀ ਪਕਾ ਲਈ ਹੁਣ।
ਕੋਈ ਨਾ, ਰੋਟੀ ਮੈਂ ਲਾ ਲੂੰਗੀ।
ਹਾਂ, ਜਿੰਨੇ ਕੁ ਜੋਗਰੇ ਹੈਗੇ, ਓਨਾ ਕੁ ਜਵਾਬ ਨਹੀਂ ਹੈਗਾ ਕੰਮ ਦਾ। ਭਾਈ ਵੱਧ ਹੁੰਦਾ ਨਹੀਂ, ਵੱਧ ਤਾਂ ਹੁਣ ਘਰੇ ਮੈਥੋਂ ਢੂਹੀ ਦੁਖਦੀ ਕਰਕੇ ਚੇਪੀਆਂ ਲੱਗੀਆਂ ਨੇਗੀਆਂ, ਹੁੰਦਾ ਨਹੀਂ ਕੰਮ।
ਹੋਰ ਮਾਸੀ, ਧੰਨਵਾਦ ਤੇਰਾ ਵੀ ਇੰਨਾ ਕੰਮ ਕਰਤਾ ਮੇਰਾ।
ਨਹੀਂ, ਮੈਂ ਤਾਂ ਬਗਾਨੀ
ਤਾਂ ਮਾਸੀ ਉਹੀ ਤਾਂ ਗੱਲ ਹੈ, ਤੂੰ ਮੈਨੂੰ ਆਪਦੀ ਲੱਗਦੀ ਆ, ਤੇ ਮੇਰਾ ਕਰ ਦਿੰਦੀ ਆ।
ਮੈਂ ਤਾਂ ਤੈਨੂੰ ਕਦੇ ਮਾੜੀ ਮੱਤ ਦਿੱਤੀ ਨਹੀਂ, ਤੈਨੂੰ ਮੈਂ ਤਾਂ ਆਪਦੀ ਸਮਝਦੀ ਆਂ। ਮੈਂ ਬਗਾਨੀ ਕਦੇ ਸਮਝਿਆ ਨਹੀਂ ਹੈਗਾ। ਤੇ ਬਾਹਲੀਆਂ ਤੀਵੀਆਂ ਤਾਂ ਉੱਤੋਂ ਉੱਤੋਂ ਤਾਂ ਕਹਿਣਗੇ, ਹਾਂ, ਤੂੰ ਤਾਂ ਮੈਨੂੰ ਕੁੜੇ ਆਪਦੀ ਲੱਗਦੀ ਆ, ਮੇਰੇ ਨਾਲ ਬਣੀਆਂ ਨੇ। ਆਖਣਗੇ, ਤੂੰ ਤਾਂ ਮੈਨੂੰ ਆਪਦੀ ਲੱਗਦੀ ਆ, ਤੇ ਵਿੱਚੋਂ ਉਹ ਗੱਲਾਂ ਤੇ ਪਤਾ ਲੱਗ ਜਾਂਦਾ ਹੈਗਾ ਵੀ ਇਹ ਖਾਰ ਰੱਖਦੀ ਹੈਗੀ। ਉੱਤੋਂ ਉੱਤੋਂ ਆਪਦੀ। ਮੈਂ ਤਾਂ ਦਿਲੋਂ ਕਰਦਾ, ਜਿਹਦਾ ਕਰਦਾ ਦਿਲੋਂ ਕਰਦੇ ਆਂਗੇ ਅਗਲੇ ਦਾ। ਪਰ ਜਿਹਦਾ ਕਰਦੇ ਆ ਦਿਲੋਂ, ਉਹੀ ਬੈਰ ਕਮਾ ਜਾਂਦਾ ਗਾ। ਤੂੰ ਨਾ ਇਹੋ ਜਿਹਾ ਕੰਮ ਕਰ।
ਨਾ ਨਾ ਮਾਸੀ, ਲੈ, ਅੱਜ ਤੱਕ ਕੋਈ ਆਪਣੀ ਇਹੋ ਜਿਹੀ ਗੱਲ ਹੋਈ ਹੈ?
ਤੇ ਮੈਂ ਤਾਂ, ਆਪਾਂ ਤਾਂ ਦਿਖਾਵਾ ਜਿਹਾ ਕਦੇ ਕਰਨਾ ਨਹੀਂ ਆਉਂਦਾ ਆਪਾਂ ਮੈਨੂੰ ਤਾਂ।
ਨਾ, ਮੈਂ ਪਾ ਦਿੰਦੀ ਆ, ਕੋਈ ਨਹੀਂ।
ਜੇ ਤੂੰ ਆਟਾ ਗੁੰਨਣਾ, ਗੁੰਨ ਲਾ। ਆਹ ਵੀ ਪਾ ਲਾ। ਦਿਖਾਵਾ ਤਾਂ ਭੈਣੇ ਮੈਨੂੰ ਕਰਨਾ ਨਹੀਂ ਆਉਂਦਾ ਹੈਗਾ, ਹੈਂ। ਆਲੂ ਵੀ ਪਾ ਦੇ। ਆਹ ਸਾਫ ਹੀ ਆ ਪਿਆ ਨਾਲੇ। ਨਹੀਂ, ਅੱਜ ਕੱਲ੍ਹ ਟਾਈਮ ਥੋੜਾ ਜਿਹਾ ਮਾੜਾ ਆ ਗਿਆ। ਅੱਜ ਕੱਲ੍ਹ ਕਿਸੇ ਦਾ ਚੰਗਾ ਕਰਨ ਦਾ ਟਾਈਮ ਤਾਂ ਹੈ ਨਹੀਂਗਾ। ਜਿਹੜਾ ਤੁਹਾਡੇ ਜੜ੍ਹਾਂ 'ਚ ਦਾਤੀ ਪਾਉਂਦਾ, ਉਹ ਅੱਜ ਕੱਲ੍ਹ ਚੰਗਾ ਲੱਗਦਾ ਗਾ। ਬਾਹਰ ਤਾਂ ਲੋਕ ਹੁਣ ਮਿੱਠੀਆਂ, ਬੁੜੀਆਂ ਬਾਹਲੀਆਂ ਮਿੱਠੀਆਂ ਮਾਰਦੀਆਂ ਨੇ। ਨਾ ਤਾਂ ਮੈਨੂੰ ਆਉਂਦੀਆਂ ਨੇ ਮਿੱਠੀਆਂ ਮਾਰਨੀਆਂ। ਮਿੱਠੀਆਂ ਗੱਲਾਂ ਨਹੀਂ ਆਪਾਂ ਨੂੰ ਆਉਂਦੀਆਂ, ਆਪਾਂ ਤਾਂ ਖਰੇ ਜਿਹੇ ਬੰਦੇ ਆਂਗੇ, ਜਿਹੜੀ ਗੱਲ ਆ, ਅਗਲੇ ਦੇ ਮੂੰਹ ਤੇ ਕਹਿ ਦਿੰਦੇ ਆ।
ਮਾਸੀ, ਮੈਂ ਤਾਂ ਆਪ ਆਪਦੀ ਸਮਝਦੀ।
ਨਾ ਤਾਂ ਨਹੀਂ ਵਧੀਆ ਨਾ ਲੋੜ ਆ ਕੰਮ ਤੋਂ, ਹਨਾ? ਹਾਂ।
ਮੇਰੇ ਭੈਣ ਵਰਗੀ ਨਾਲ ਗੱਲ ਕਹਿ ਦੇਣਾ, ਕੰਮ ਕਰਾਉਂਦੀ ਆ ਇਹ।
ਉਹ ਨਹੀਂ ਕਹਿੰਦੇ ਆ ਕੁਛ ਵੀ, ਉਹ ਤਾਂ ਉਹ ਨਿਆਣੇ ਨਹੀਂ, ਸਾਡੇ ਘਰ 'ਚ ਫਰਕ ਹੈਗਾ। ਸਾਡੇ ਘਰ 'ਚ ਤਾਂ ਜਮਾ ਫਰਕ ਨਹੀਂ ਹੈਗਾ। ਹੋਰ ਚੱਲ ਸਾਡੇ ਪਰਚੀਆਂ ਜਿਹੀਆਂ ਬਾਹਲੀਆਂ ਮਾਰੀ ਜਾਂਦੀਆਂ। ਕਹਿੰਦਾ ਫਿਰ ਤੇ ਭਾਵੇਂ। ਲਾ ਤਾਂ ਤੜਕਾ ਤੇਰਾ ਲਾ ਦਿੰਦੀ ਆ ਵੀ ਭੈਣ ਵਰਗੇ ਤਾਂ ਕੁਛ ਨਹੀਂ ਕਹਿੰਦੀਆਂ। ਉਹ ਜੇ ਉਹ ਚੰਗੀਆਂ ਨੇ ਫੇਰ ਹੀ ਹੈਗਾ।
ਉਹ ਨੀ ਤੈਨੂੰ ਕੁਛ ਕਹਿੰਦੀਆਂ ਹੈਗੀਆਂ, ਉਹ ਤਾਂ ਤੈਨੂੰ ਆਪਦੀ ਉਹ ਵਾਂਗੂ ਸਮਝਦੀਆਂ ਨੇ। ਉਹ ਤਾਂ ਮੈਨੂੰ ਆਪ ਕਹਿ ਦਿੰਦੀਆਂ ਨੇ, ਜਾ ਨੀ ਮੰਮੀ ਮਾਰ ਆ ਗੇੜਾ, ਭੈਣ ਕੋਲ ਗੇੜਾ ਮਾਰ ਆ ਜਾ ਕੇ, ਕੱਲੀ ਆ ਉਹ। ਚੱਲ ਅਸੀਂ ਤਾਂ ਫਿਰ ਵੀ ਦੋ ਜਾਣੀਆਂ ਹੈਗੀਆਂ, ਪਤਾ ਘਰ ਚ ਤਿੰਨ ਜਾਣੀਆਂ ਕਹਿ ਦਿੰਦੀਆਂ ਨੇ। ਤਾਂ ਕਰਕੇ ਫਿਰ ਮੈਂ ਤੇਰੇ ਕੋਲ, ਉਹ ਮੈਨੂੰ ਭੇਜ ਦਿੰਦੀਆਂ ਨੇਗੀਆਂ ਵੀ ਵਗ ਜਾ ਚੱਲ ਗੇੜਾ ਮਾਰ ਆ। ਤਾਂ ਗੇੜਾ ਮਾਰਨ ਆ ਜਾਂਦੀ ਆ ਮੈਂ।
ਲੈ ਚੱਲ।
ਹੋਰ ਨੂਣ ਲਿਆ ਪਾ ਕੇ, ਨੂਣ ਤਾਂ ਹੈ ਨੀ। ਨੂਣ ਤਾਂ ਹੈ ਨੀ ਉਹ ਤੇ। ਹਾਂ, ਇਹਨੂੰ ਢੱਕ ਦੇ, ਤੜਕਾ ਦਿੱਤਾ ਤੇਰਾ ਲਾ। ਪਾਉਣਾ ਤਾਂ ਬੇਸਣ ਸੀ ਘੋਲਿਆ ਹੋਇਆ, ਬੇਸਣ ਤਾਂ ਫਿਰ ਮੈਂ ਤਾਂ ਨਹੀਂ ਪਾਇਆ ਇਹ ਘੋਲਿਆ ਹੋਇਆ। ਆਲੂ ਥੋੜੇ ਜਿਹੇ ਕਰੜੇ ਜਿਹੇ ਨੇ ਅੱਜ ਕੱਲ੍ਹ ਦੇ, ਰਿੱਝਦੇ ਜਿਹੇ ਨਹੀਂ ਹੈਗੇ, ਸਾਡੇ ਵੀ ਨੀ ਰਿੱਝਦੇ ਜਿਹੇ ਹੈਗੇ ਆਲੂ। ਮੈਂ ਤਾਂ ਕਰਕੇ ਮੈਂ ਕਿਹਾ ਆਲੂ ਇਹਦੇ ਚ ਰਿੱਝ ਲੈਣ ਦੇ ਫਿਰ।
ਮੈਂ ਕਿਹਾ ਖੜ ਜਾਂਦੀ, ਇਹਨਾਂ ਨੂੰ ਖੜਾ ਲੈਂਦੀ, ਕੜ੍ਹੀ ਲੈਣੀ ਆ, ਲੈ ਜੀ।
ਹੈਂ?
ਕੜ੍ਹੀ ਲੈ ਜੀ।
ਕੜ੍ਹੀ ਤਾਂ ਚੱਲ ਲੈ ਜੂੰਗੀ ਜੇ ਜਾਣੀ ਹੋਈ ਤਾਂ ਮੈਂ। ਚੱਲ ਮੈਂ ਜਾਂਦੀ ਆ, ਮੈਨੂੰ ਬਾਹਲਾ ਟਾਈਮ ਹੋ ਗਿਆ ਆਈ ਨੂੰ। ਆ ਤੁਹਾਡਾ ਮੁੰਡਾ ਅੱਜ ਫੇਰ ਨਾ ਮੇਰੇ ਮਗਰ ਲੱਗ ਜੇ, ਉਹਦੇ ਮਗਰ ਲੱਗ ਗਿਆ।
ਹੁਣ ਉਹਦੇ ਬਾਅਦ
ਨਾਲ ਦੇ ਨੂੰ ਉਹਦੇ ਮੇਰੇ ਦੋ ਗੇੜੇ ਲਵਾ ਤੇ ਨੇ, ਉਹੀ ਦੋ ਗੇੜਾ ਕੱਲ੍ਹ ਦਾ ਕੱਟਿਆ ਗਿਆ, ਕੱਲ੍ਹ ਨਹੀਂ ਆਇਆ ਗਿਆ ਹੈਗਾ। ਧਾਸ ਚੜ੍ਹਦੀ ਸੀ ਤੜਕੇ, ਇੰਨਾ ਕੁ ਕੰਮ ਕਰ ਲਈ।
ਚੱਲ ਵਧੀਆ ਹੋ ਗਿਆ, ਨਾਲੇ ਆ ਗਈ, ਗੇੜਾ ਮਾਰ ਗਈ ਹਨਾ।
ਜਾਵਾਂ ਫਿਰ ਮੈਂ ਹੁਣ, ਹੌਲੀ ਹੌਲੀ ਜਾਵਾਂ, ਮੈਂ ਤਾਂ ਧੂੰਆਂ ਬਾਹਲੀ।
ਬਹਿ ਜਾ ਮਾਸੀ, ਪੈਣਾ ਸੀ ਇੱਥੇ ਬਹਿ ਜਾਂਦੀ ਮੇਰੇ ਕੋਲੇ।
ਹੈਂ? ਚੱਲ ਭੈਣਾ, ਤੂੰ ਹੁਣ ਕੰਮ ਕਰਦੀ ਆ, ਕੰਮ ਕਰ ਲੈ।
ਕੰਮ ਨੂੰ ਤਾਂ ਕੀ ਨਾਲੇ ਵਧੀਆ ਖੇਡੀ ਜਾਂਦਾ ਤੇਰੇ ਕੋਲੇ ਇੱਥੇ।
ਬੈਠੇ ਤੋਂ ਕੰਮ ਜਿਹਾ ਨਹੀਂ ਹੁੰਦਾ। ਖੇਡੀ ਤਾਂ ਜਾਂਦਾ ਗਾ ਇਹ, ਚਲ ਇਹ ਹੁਣ ਵੀ ਖੇਡੀ ਜਾਂਦਾ ਹੈਗਾ। ਚਲ ਮੈਂ ਜਾਂਦੀ ਹਾਂ, ਮੈਂ ਫੇਰ ਆਉਂਗੀ, ਬਾੜ ਡਾ ਕੇ ਰੱਖਿਆ ਕਰ, ਤੈਨੂੰ ਮੈਂ ਵਾਰ-ਵਾਰ ਇਹੀ ਗੱਲ ਕਹਿ ਕੇ ਜਾਂਦੀ ਹਾਂ।
ਬਾੜ ਤਾਂ ਮੈਂ ਲਾ ਕੇ।
ਮੈਂ ਇਹੀ ਗੱਲ ਦੀ ਮਾਰੀ ਦੱਸਣ ਆਈ ਸੀ, ਮੈਂ ਆਖਿਆ ਬਾੜ ਡਾ ਕੇ ਰੱਖਿਆ ਕਰ, ਚੋਰੀਆਂ ਬਾਹਲੀਆਂ ਹੁੰਦੀਆਂ ਨੇਗੀਆਂ। ਤਾਂ ਹੀ ਤੈਨੂੰ ਗੱਲਾਂ ਪਹਿਲਾਂ ਦੱਸ ਕੇ ਹਟਿਆ ਵੀ ਬਾਹਲੀਆਂ ਹੁੰਦੀਆਂ ਨੇਗੀਆਂ, ਆਪਦਾ ਭਾਈ ਕੱਲੀ ਬਾੜ ਡਾ ਕੇ ਰੱਖਿਆ ਕਰ, ਆਪਦਾ ਬਾਹਰ ਉਹ ਜਾਂ ਉਹਨੂੰ ਖੋਲ ਲਿਆ ਕਰ, ਆਪਦਾ ਦੇਖ ਦੂਖ ਕੇ ਸਮਾਰ ਕੇ।
ਹਾਂ, ਦੇਖ ਕੇ ਖੋਲ
ਬਾਹਰ ਨਾ ਖੋਲਿਆ ਕਰ ਕਿਸੇ ਨਾ, ਵਾਹੀ ਹੱਥ ਕਿਸੇ ਮਾੜੇ ਮੰਦੇ ਨੂੰ ਅੰਦਰ ਨਾ ਵੜਨ ਦਿਆ ਕਰ। ਚੱਲ ਠੀਕ ਆ।
ਚੰਗਾ ਮਾਸੀ, ਮਾਰ ਜੀਂ ਗੇੜਾ ਹੁਣ ਵੀ।
ਫੇਰ ਆਉਂਗੀ ਕੋਈ ਨਹੀਂ, ਹੁਣ ਮੈਂ ਫਿਰ ਚੇਚੇ ਚੂਚੇ ਨਹਾ ਕੇ ਫੇਰ ਆਉਂਗੀ।